ਲਓ ਜੀ, ਕੁਦਰਤ ਦਾ ਕ੍ਰਿਸ਼ਮਾ, ਕੁਦਰਤ ਦਾ ਕਹਿ ਲਓ ਜਾਂ ਸਾਡੇ ਬੌਸ ਦਾ ਕਹਿ ਲਓ, ਇਹਨੇ ਲਾਇਓ ਆ ਭਾਈ ਆਹ ਵਾਲਾ ਫਲ, ਪਤਾ ਨਹੀਂ ਕਿਹੜਾ, ਨਾਸਪਤੀਆਂ ਜਿਹੀਆਂ। ਇਹ ਨਾਸਪਤੀਆਂ ਲੱਗੀਆਂ, ਇੱਕੋ ਹੀ ਟਾਹਣਾ, ਦੇਖ ਲਓ ਸਾਰੇ ਜਣੇ। ਆਹ ਜਿਹੜਾ ਇੱਧਰ ਨੂੰ ਵਾਈ ਜਾਂਦੀ ਆ, ਇਹਦੇ ਤੇ ਲੱਗਦੀਆਂ ਇਹ ਨਾਸਪਤੀਆਂ, ਠੀਕ ਆ ਜੀ। ਆਹ ਟਾਹਣੀ ਆ ਜਿਹੜੀ ਆ ਥੱਲਿਓਂ ਦੇਖ ਲਓ, ਇੱਕੋ ਹੀ ਆ। ਪਰੇ ਹੋ ਜਾ ਓਏ, ਵੀਡੀਓ ਬਣਾਉਣ ਦੇ। ਜਿਹੜੀ ਆਹ ਟਾਹਣੀ ਆ, ਇਹਦੇ ਤੇ ਲੱਗਦੇ ਆ ਸੇਬ। ਆਹ ਦੇਖ, ਆਹ ਲੱਗਿਆ ਸੇਬ। ਇੱਕੋ ਹੀ ਦਰਖਤ ਆ, ਇੱਕੋ ਹੀ ਬੂਟਾ ਇਹ, ਇਹਦੇ ਤੇ ਹੀ ਸੇਬ, ਇਹਦੇ ਤੇ ਹੀ ਆ। ਇੱਥੋਂ ਹੀ ਤੋੜਿਆ ਸੇਬ ਇਹ ਵਾਲਾ, ਐਂ ਘੈਂਟ ਸੇਬ, ਇਹ ਤੇ ਹੀ ਨਾਸਪਤੀਆਂ।